ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੁਲਿਸ ਤਰਨਤਾਰਨ ਵੱਲੋਂ ਨਾਕਾਬੰਦੀ ਦੌਰਾਨ ਬਰਾਮਦ ਕੀਤੀ ਗਈ ਇੱਕ ਕਿਲੋ ਚਾਰ ਸੌ ਪੈਂਹਠ ਗ੍ਰਾਮ ਹੈਰੋਇਨ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਪੋਲਿੰਗ ਬੂਥ ਦਾ ਕੀਤਾ ਦੌਰਾ। ਸੀਜੀਐਮ ਪ੍ਰਤਿਮਾ ਅਰੋੜਾ ਵੱਲੋਂ ਵੰਡੇ ਗਏ ਲੋੜਵੰਦਾਂ ਵਿੱਚ ਕੰਬਲ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੁਲਿਸ ਤਰਨਤਾਰਨ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਨਾਕਾਬੰਦੀ ਦੌਰਾਨ ਸ਼ੱਕ ਦੇ ਆਧਾਰ ਤੇ ਦੋ ਨੌਜਵਾਨਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਦੇ ਕਬਜ਼ੇ ਚੋਂ ਇੱਕ ਕਿਲੋ ਚਾਰ ਸੌ ਪੈਂਹਠ ਗ੍ਰਾਮ ਹੈਰੋਇਨ, ਇੱਕ ਕਾਰ ਬਰਾਮਦ ਕੀਤੀ ਗਈ। ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਗਈ।
ਕੱਲ੍ਹ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ, ਐਸਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ 'ਤੇ, ਵੀਰਮ ਤੋਂ ਜਿਹੜੀ ਪੂਹਲੇ ਨੂੰ ਜਾਂਦੀ ਸੜਕ, ਉਹਦੇ 'ਤੇ। ਉੱਥੋਂ ਇੱਕ ਗੱਡੀ ਆਂਦੀ ਦੇਖੀ ਐਕਸ ਯੂ ਵੀ ਥ੍ਰੀ ਹੰਡਰਡ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ, ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ, ਥੱਲੇ ਕੱਚੇ ਉਤਰ ਗਏ। ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ 'ਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ, ਮੁੰਡੇ ਪਿੰਡ ਦਾ, ਗੋਇੰਦਵਾਲ ਥਾਣੇ ਦਾ, ਦੂਜੇ ਦਾ ਸੁਖਵਿੰਦਰ ਸਿੰਘ ਸੀਗਾ। ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀਐਸਪੀ ਸਾਹਿਬ ਭਿੱਖੀਵਿੰਡ ਮੌਕੇ 'ਤੇ ਪੁੱਜੇ। ਉਹਨਾਂ ਦੀ ਜਿਹੜੀ ਸਰਚ ਕੀਤੀ ਗਈ, ਸਰਚ ਕਰਨ 'ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ ਪੰਜ ਸੌ ਅੱਠ ਗ੍ਰਾਮ ਅਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ ਨੌ ਸੌ ਸਤਵੰਜਾ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਟੋਟਲ ਇੱਕ ਕਿਲੋ ਚਾਰ ਸੌ ਪੈਂਹਠ ਗ੍ਰਾਮ।
ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਰਡ ਦੀਆਂ ਚੋਣਾਂ ਨੂੰ ਲੈ ਕੇ ਬਣਾਏ ਗਏ ਪੋਲਿੰਗ ਬੂਥ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਹਲ, ਅਤੇ ਸਕੂਲ ਆਫ ਐਮੀਨੈਂਸ ਛੇਹਰਟਾ ਦਾ ਦੌਰਾ ਕੀਤਾ ਗਿਆ ਅਤੇ ਬੀਐਲਓਜ਼ ਨੂੰ ਹਦਾਇਤ ਕੀਤੀ ਗਈ ਕਿ ਉਹ ਘਰ ਘਰ ਜਾ ਕੇ ਵੋਟਾਂ ਦੀ ਰਜਿਸਟ੍ਰੇਸ਼ਨ ਕਰਨ, ਤਾਂ ਜੋ ਕੋਈ ਵੋਟਰ ਵੋਟ ਬਣਾਉਣ ਤੋਂ ਵਾਂਝਾ ਨਾ ਰਹੇ।
ਸੋ ਅੱਜ ਅਸੀਂ ਐਸਜੀਪੀਸੀ ਦੀ ਜਿਹੜੀ ਇਲੈਕਸ਼ਨਸ ਹੋਣੀਆਂ ਨੇ, ਉਹਨਾਂ ਦਾ ਜਿਹੜਾ ਵੋਟਰ ਸੂਚੀ ਨੂੰ ਅਪਡੇਟ ਕਰਨ ਦਾ ਟਾਈਮ ਦਿੱਤਾ ਹੈ, ਉਹ ਹੈਗਾ ਫਰਵਰੀ ਐਂਡ ਦੇ ਅਖੀਰ ਤੱਕ। ਸੋ ਉਹਦੇ ਤਾਬੇ ਮੈਂ ਦੇਖ ਰਿਹਾ ਸੀਗਾ, ਹਲੇ ਪ੍ਰੋਗਰੈਸ ਸਾਨੂੰ ਖਿੱਚਣ ਦੀ ਲੋੜ ਹੈ ਤੇ ਮੇਰੀ ਸਾਰੇ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਹੈ ਵੀ ਐਸਜੀਪੀਸੀ ਦੀ ਜਿਹੜੀ ਕੰਡੀਸ਼ਨਾਂ ਨੇ, ਜਿਹਦੇ ਵਿੱਚ ਉਹ ਕੇਸ਼ਧਾਰੀ ਤੇ ਹੋਰ ਜਿਹੜਾ ਉਹਨਾਂ ਨੇ ਨਾਰਮ ਰੱਖੇ, ਉਹਦੇ ਅਧੀਨ ਜਿਹੜੇ ਵੀ ਵੋਟਰ ਆਪਣੀ ਵੋਟ ਬਣਾਉਣ ਦੇ ਇੱਛੁਕ ਨੇ, ਉਹ ਇਮੀਡੀਏਟਲੀ ਆਪਣੇ ਆਪਣੇ ਨੀਅਰੈਸਟ ਬੀਐਲਓ ਨੂੰ, ਪਟਵਾਰੀ ਨੂੰ ਸੰਪਰਕ ਕਰ ਸਕਦੇ ਹੋ। ਇਹ ਜਿਹੜੇ ਸ਼- ਅਸੀਂ ਇਸ ਵਾਰ ਵੀ ਸ਼ਨੀਵਾਰ ਐਤਵਾਰ ਅ, ਨੂੰ ਕੈਂਪਸ ਰੱਖੇ ਨੇ। ਖਾਸ ਕਰ ਸ਼ਨੀਵਾਰ ਨੂੰ ਜਿਹੜਾ ਹੈ ਅਸੀਂ ਤਿੰਨ ਘੰਟੇ ਦਾ ਕੈਂਪ ਰੱਖਿਆ, ਸਵੇਰੇ ਦਸ ਵਜੇ ਤੋਂ ਇੱਕ ਵਜੇ ਤੱਕ, ਜਿੱਥੇ ਸਾਰੇ ਬੀਐਲਓ ਆਪਣੇ ਆਪਣੇ ਬੂਥ ਤੇ ਬੈਠੇ ਹੋਣਗੇ। ਅ, ਅਸੀਂ ਸੰਡੇ ਨੂੰ ਵੀ ਦਸ ਵਜੇ ਤੋਂ ਚਾਰ ਵਜੇ ਤੱਕ ਰੱਖਿਆ ਹੈ ਕੈਂਪ। ਅ, ਸ਼ਨੀਵਾਰ ਨੂੰ ਘੱਟ ਰੱਖਿਆ ਕਿਉਂਕਿ ਲੋਹੜੀ ਦਾ ਤਿਉਹਾਰ ਨੂੰ ਵੇਖਦੇ ਹੋਏ ਅਸੀਂ ਲਿਮਿਟਿਡ ਕੈਂਪ ਤਿੰਨ ਘੰਟੇ ਦਾ ਰੱਖਿਆ ਤੇ ਮੈਂ ਚਾਹਾਂਗਾ ਵੀ ਸਾਰੇ ਇਮੀਡੀਏਟਲੀ ਆਪਣੇ ਨੂੰ ਐਸਜੀਪੀਸੀ ਇਲੈਕਸ਼ਨ ਦੇ ਲਈ ਵੋਟਰ ਬਤੌਰ ਵੋਟਰ ਰਜਿਸਟਰ ਕਰੋ ਐਂਡ ਇਸ ਕੈਂਪਸ ਦਾ ਸਪੈਸ਼ਲ ਲਾਭ ਉਠਾਓ।
ਤਰਨਤਾਰਨ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਰਦੀ ਦੀ ਰੁੱਤ ਨੂੰ ਦੇਖਦਿਆਂ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਲੋਕਾਂ ਨੂੰ ਕੰਬਲ ਵੰਡੇ ਗਏ। ਇਸ ਮੌਕੇ ਜ਼ਿਲ੍ਹਾ ਸੀਜੇਐਮ ਜੱਜ ਪ੍ਰਤਿਮਾ ਅਰੋੜਾ ਵੱਲੋਂ ਆਪਣੇ ਹੱਥੀਂ ਇਹਨਾਂ ਲੋੜਵੰਦ ਲੋਕਾਂ ਨੂੰ ਕੰਬਲ ਵੰਡੇ ਗਏ ਅਤੇ ਨਾਲ ਹੀ ਉਹਨਾਂ ਨੇ ਡਾਕਟਰ ਐਸਪੀ ਸਿੰਘ ਓਬਰਾਏ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਦੀ ਸਮੁੱਚੀ ਟੀਮ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਚਾਹੁੰਦੀ ਹਾਂ ਕਿ ਇਸ- ਇਸ ਵਕਤ ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਸਰਦੀ ਹੈ, ਜੋ ਕਿ ਬਰਦਾਸ਼ਤ ਕਾਬਿਲੇ ਬਰਦਾਸ਼ਤ ਨਹੀਂ ਹੈਗੀ ਹੈ, ਤੇ ਸਰਬੱਤ ਦਾ ਭਲਾ ਇੰਸਟੀਚਿਊਟ ਜਾਂ ਟਰਸਟ ਵੱਲੋਂ ਜਿਹੜੇ ਕੰਬਲ ਵੰਡੇ ਗਏ ਨੇ, ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਇਹਨਾਂ ਗਰੀਬਾਂ ਲੋਕਾਂ ਨੂੰ, ਜਿਨ੍ਹਾਂ ਨੂੰ ਆਪਣਾ ਤਨ ਸਰੀਰ ਢੱਕਣ ਵਾਸਤੇ ਸ- ਸੁਵਿਧਾਵਾਂ ਨਹੀਂ ਉਪਲਬਧ, ਇਹਨਾਂ ਲਈ ਬਹੁਤ ਹੀ ਅੱਛੀ ਇੱਕ ਅ, ਮਤਲਬ ਦਿਲੋਂ ਦੁਆ ਦੇਣ ਵਾਲੇ ਲੋਕ ਨੇ ਇਹ, ਜਿਨ੍ਹਾਂ ਨੇ ਸਾਨੂੰ ਦਿਲੋਂ ਦੁਆ ਦਿੱਤੀਆਂ ਨੇ ਉਹਨਾਂ ਨੇ ਟਰਸਟ ਨੂੰ ਕਿ ਇਹਨਾਂ ਨੇ ਕੰਬਲ ਪ੍ਰੋਵਾਈਡ ਕੀਤੇ ਨੇ। ਲੋਕ ਬਹੁਤ ਸਰਦੀ ਮਹਿਸੂਸ ਕਰ ਰਹੇ ਸੀ। ਇਹਦੇ ਵਿੱਚ ਅਸੀਂ ਦੇਖਿਆ ਕਈ ਲੋਕ ਪ- ਕਈ ਪਰਿਵਾਰਾਂ ਦੇ ਵਿੱਚ ਕੰਬਲ, ਰਜਾਈ ਕੁਝ ਨਹੀਂ ਸੀਗਾ, ਉਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ ਨੇ ਜਿਹੜੇ ਜ਼ਰੂਰਤਮੰਦ ਸੀ। ਰਿਐਲਿਟੀ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਇਸ ਤੇ ਪੱਚੀ ਪਰਿਵਾਰਾਂ ਤੋਂ ਅਸੀਂ ਪ- ਦੋ ਦੋ ਕੰਬਲ ਵੰਡੇ ਨੇ।
ਪਰਿਵਾਰਕ ਹੀ ਮੈਂਬਰ ਨੇ ਜਿਹੜੇ ਝੁੱਗੀਆਂ ਵਿੱਚ ਰਹਿ ਰਹੇ ਨੇ। ਅਸੀਂ ਉਹ ਪ੍ਰਮਾਤਮਾ ਸ਼ੁਕਰ ਕਰਦੇ ਕਿ ਸਾਡੇ ਕੋਲ ਛੱਤ ਆ। ਜਿਨ੍ਹਾਂ ਕੋਲ ਛੱਤ ਨਹੀਂ ਹੈਗੀ, ਉਹਨਾਂ ਦਾ ਹਾਲ ਜਿਹੜੀ ਆ ਸਰਦੀ ਦੇ ਅਹ, ਕਹਿਰ ਉੱਠਿਆ ਪਿਆ ਵਾ ਠੰਡ ਦਾ, ਉਹਦੇ ਵਿੱਚ ਇਹ ਰਹਿ ਰਹੇ ਨੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਕਿ ਸਾਨੂੰ ਸੇਵਾ ਦਿੱਤੀ।
ਤੇ ਠੰਡ ਬਹੁਤ ਜ਼ਿਆਦਾ ਸੀ, ਬੱਚੇ ਛੋਟੇ ਛੋਟੇ ਕੰਬਣ ਕੰਬਦੇ ਸੀ ਠੰਡ ਦੇ ਵਿੱਚ, ਤੇ ਇਹਨਾਂ ਦੀ ਜੱਜ ਸਾਹਿਬ ਉਹਨਾਂ ਦੀ ਟੀਮ ਆਈ ਹੈ ਜੀ। ਡਾਕਟਰ ਸਾਹਿਬ ਉਹਨੇ ਜਿਹੜੇ ਬਾਹਰ ਦੇ ਮੁਲਕ ਬੈਠੇ ਆ ਜੀ, ਉਹਨਾਂ ਨੇ ਆਰਡਰ ਲਾਇਆ ਨੇ ਤੇ ਸਾਰੀ ਟੀਮ ਪਹੁੰਚੀ ਸਾਡੇ ਘਰਾਂ 'ਚ ਜੀ। ਇਸ ਕਰਕੇ ਜਨਾਬ ਸਾਨੂੰ ਕੰਬਲ ਵੰਡੇ ਗਏ ਆ ਜੀ ਤੇ ਬੜਾ ਇਹਨਾਂ ਦਾ ਧੰਨਵਾਦ ਕੀਤਾ ਜੀ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਲੋਕਾਂ ਨੂੰ ਕੰਬਲ ਵੰਡੇ ਗਏ, ਜਿਸ ਦੀ ਅਗਵਾਈ ਸੀਜੀਐਮ ਪ੍ਰੀਤਮਾ ਅਰੋੜਾ ਨੇ ਆਪਣੇ ਕਰ ਕਮਲਾਂ ਨਾਲ ਗਰੀਬਾਂ ਨੂੰ ਕੰਬਲ ਵੰਡੇ ਔਰ ਉਹਨਾਂ ਨੇ ਕਿਹਾ ਕਿ ਹਰ ਗਰੀਬ ਦਾ ਜੋ ਸਹਿਯੋਗ ਹੈ, ਉਹ ਕੀਤਾ ਜਾਵੇਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਖਤਰਨਾਕ ਅਤੇ ਘਾਤਕ ਚਾਈਨਾ ਡੋਰ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣੀ ਹੋਈ ਹੈ। ਇਸ ਖਤਰਨਾਕ ਚਾਈਨਾ ਡੋਰ ਕਾਰਨ ਕਈ ਜਾਨਾਂ ਜਾ ਚੁੱਕੀਆਂ ਹਨ ਅਤੇ ਕਈ ਲੋਕ ਆਏ ਦਿਨ ਜ਼ਖਮੀ ਹੋ ਰਹੇ ਹਨ। ਇਸ ਬਾਰੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਅਤੇ ਚੇਅਰਮੈਨ ਰਾਕੇਸ਼ ਸ਼ਰਮਾ ਅਤੇ ਪਵਨ ਕੁੰਦਰਾ ਵੱਲੋਂ ਚਾਈਨਾ ਡੋਰ ਦੇ ਮਾੜੇ ਪ੍ਰਭਾਵਾਂ ਬਾਰੇ ਆਪਣੇ ਵਿਚਾਰ ਸਾਹਮਣੇ ਰੱਖੇ ਗਏ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਆਤਮਘਾਤੀ ਚਾਈਨਾ ਡੋਰ ਦੀ ਜਗ੍ਹਾ ਧਾਗੇ ਵਾਲੀ ਡੋਰ ਦਾ ਇਸਤੇਮਾਲ ਕੀਤਾ ਜਾਵੇ, ਤਾਂ ਜੋ ਪੰਛੀਆਂ ਅਤੇ ਇਨਸਾਨੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ।
ਲੋਹੜੀ ਵਾਸਤਵ 'ਚ ਸਰਦੀ ਦੀ ਵਿਦਾਈ ਦਾ ਤਿਉਹਾਰ ਹੈ ਔਰ ਵੰਡ ਕੇ ਖਾਓ, ਮਿਲ ਕੇ ਖਾਓ ਔਰ ਜੋ ਵੀ ਮੌਸਮ ਦੇ ਮੇਵੇ ਹੈ, ਉਹ ਇੱਕ ਦੂਜੇ ਨੂੰ ਦੇਵੋ ਲਵੋ। ਸਾਰੇ ਪੰਜਾਬੀਆਂ ਨੂੰ, Amritsar ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਪਰ ਇਸ ਦੇ ਨਾਲ ਇੱਕ ਮੈਂ ਪ੍ਰਾਰਥਨਾ ਕਰਨੀ ਹੈ ਕਿ ਬੱਚਿਆਂ ਨੇ ਪਤੰਗਾਂ ਤਾਂ ਉਡਾਉਣੀਆਂ ਲੋਹੜੀ 'ਤੇ ਵੀ, ਮਾਘੀ 'ਤੇ ਵੀ, ਫਿਰ ਆਉਣ ਵਾਲੀ ਬਸੰਤ ਪੰਚਮੀ 'ਤੇ ਵੀ ਉਡਾਉਣੀ ਹੈ। ਅਗਰ ਅਸੀਂ ਖੁਸ਼ੀ ਵਾਸਤੇ ਪਤੰਗ ਉਡਾਉਂਦੇ ਹਾਂ ਤਾਂ ਸਾਡੀਆਂ ਖੁਸ਼ੀਆਂ ਉਦੋਂ ਹੀ ਖਤਮ ਹੋ ਜਾਂਦੀਆਂ ਜਦੋਂ ਚਾਈਨਾ ਡੋਰ ਦੇ ਨਾਲ ਕੋਈ ਪੰਛੀ ਕੱਟ ਜਾਂਦਾ ਹੈ, ਕੋਈ ਸਕੂਟਰ ਸਵਾਰ ਕੱਟ ਜਾਂਦਾ ਹੈ, ਕੋਈ ਸਾਈਕਲ ਸਵਾਰ ਕੱਟ ਜਾਂਦਾ ਹੈ, ਜਾਂ ਜਿਹੜੇ ਬੱਚੇ ਪਤੰਗ ਉਡਾ ਰਹੇ ਹੈ, ਡੋ ਗੁੱਡੀ ਉਡਾ ਰਹੇ ਹੈ, ਉਹਨਾਂ ਦੇ ਹੱਥ ਵੀ ਕੱਟ ਜਾਂਦੇ ਹੈ। ਉਦੋਂ ਸਾਰੀਆਂ ਖੁਸ਼ੀਆਂ ਖਤਮ ਹੋ ਜਾਂਦੀਆਂ। ਔਰ ਚਾਈਨਾ ਡੋਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਮਨੁੱਖਤਾ ਦੀ, ਪਸ਼ੂ ਪੰਛੀਆਂ ਦੀ ਦੁਸ਼ਮਣ ਹੈ।
ਕਿ ਪਿਛਲੇ ਦਸ ਬਾਰਾਂ ਦਿਨਾਂ 'ਚ ਜਿਹੜੇ ਸਾਡੇ ਨਵੇਂ ਕਮਿਸ਼ਨਰ ਸਾਹਿਬ ਆਏ ਆ ਨਾ, ਰੋਜ਼ ਹੀ ਕੋਈ ਨਾ ਕੋਈ ਡੋਰਾਂ ਵਾਲੇ ਜੇ ਉਹ, ਪਰ ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਥੱਲੇ ਦੋ ਦੋ ਚਾਰ ਚਾਰ ਗੱਟੂਆਂ ਵਾਲੇ ਨਹੀਂ। ਜਿਸ ਤਰ੍ਹਾਂ ਤੁਸੀਂ ਬਾਕੀ ਕੰਮਾਂ 'ਚ ਤੇਜ਼ੀ ਲਿਆਂਦੀ ਹੈ, ਇਸ ਕੰਮ 'ਚ ਵੀ ਤੇਜ਼ੀ ਲਿਆਓ। ਇਹ ਜਿਹੜੇ ਹੋਲਸੇਲਰ ਪੂਰੀ ਗੱਡੀਆਂ ਦੀਆਂ ਗੱਡੀਆਂ ਆ ਰਹੀਆਂ, ਇਹ ਰੋਕੋ। ਤੁਹਾਡੇ ਤੋਂ ਇੱਕ ਦੀ ਬਹੁਤ ਸਾਨੂੰ ਉਮੀਦ ਆ।
ਇਹ ਚਾਈਨਾ ਡੋਰ ਜਿਹੜੀ ਜੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਪਸ਼ੂ ਪੰਛੀ ਵਿਚਾਰੇ ਕੱਟੇ ਜਾ ਰਹੇ ਆ। ਮੇਰਾ ਆਪਣਾ ਵੀ ਪਿਛਲੇ ਦਿਨਾਂ 'ਚ ਕੰਨ ਕੱਟਿਆ ਗਿਆ। ਜੀਟੀ ਰੋਡ 'ਤੇ ਜਾਂਦੇ ਹੋਇਆਂ ਕਈ ਵਾਰੀ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਖਾਸ ਕਰਕੇ ਪੁਲ ਦੇ ਉੱਤੇ।
ਜਨਵਰੀ ਮਹੀਨੇ ਦੀ ਜਿੱਥੇ ਸ਼ੁਰੂਆਤ ਹੋ ਗਈ ਹੈ, ਉੱਥੇ ਹੀ ਜਨਵਰੀ ਮਹੀਨੇ 'ਚ ਮਨਾਇਆ ਜਾਣ ਵਾਲਾ ਪਹਿਲਾ ਤਿਉਹਾਰ ਲੋਹੜੀ, ਜਿਸ ਨੂੰ ਮਨਾਉਣ ਦੇ ਲਈ ਪਤੰਗਬਾਜ਼ਾਂ ਦੇ ਵਿੱਚ ਜ਼ਿਆਦਾ ਜਿਹੜਾ ਸ਼ੌਕੀਨ ਦੇਖਿਆ ਜਾਂਦਾ ਹੈ, ਔਰ ਜਿਹੜੀ ਚਾਈਨਾ ਦੀ ਆਤਮਘਾਤੀ ਡੋਰ ਹੈ, ਜਿਹੜੀ ਕਿ ਗੱਟੂ ਦੇ ਰੂਪ ਦੇ ਵਿੱਚ ਬੇਸ਼ੁਮਾਰ ਵਿਕਦੀ ਵੀ ਹੈ, ਉੱਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਸਖਤੀ ਵੀ ਕੀਤੀ ਜਾ ਰਹੀ ਹੈ, ਪਰ ਫਿਰ ਵੀ ਲੋਕ ਬਾਜ਼ ਨਹੀਂ ਆ ਰਹੇ। ਤੇ ਜਿਹਦੇ ਸਬੰਧ ਦੇ ਵਿੱਚ ਸਾਡੀ ਟੀਮ ਪਹੁੰਚੀ ਹੈ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ, ਜਿੱਥੇ ਕਿ ਕਮੇਟੀ ਦੇ ਪ੍ਰਧਾਨ ਮੈਡਮ ਲక్ష్ਮੀਕਾਂਤ ਚਾਵਲਾ ਅਤੇ ਸ਼੍ਰੀ ਬੜਾ ਹਨੂੰਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਹੋਰਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਲੋਕ ਇਸ ਚੀਜ਼ ਨੂੰ ਬਿਲਕੁਲ ਬੈਨ ਕਰਨ ਔਰ ਜਿਹੜੀ ਧਾਗੇ ਵਾਲੀ ਪੁਰਾਤਨ ਸਮੇਂ ਦੇ ਵਿੱਚ ਜਿਹੜੀ ਵਰਤਣ ਵਾਲੀ ਜਾਣ ਵਾਲੀ ਸੀ ਡੋਰ ਧਾਗੇ ਵਾਲੀ, ਉਹਦਾ ਇਸਤੇਮਾਲ ਕਰਨ ਤਾਂ ਜੋ ਪਸ਼ੂ ਪੰਛੀਆਂ ਅਤੇ ਇਨਸਾਨਾਂ ਦੀਆਂ ਜਾਨਾਂ ਬਚ ਸਕਣ, ਕਿਉਂਕਿ ਬੜੀ ਹੀ ਘਾਤਕ ਡੋਰ ਹੈ। ਕਿੰਨੇ ਲੋਕਾਂ ਦੀ ਜਾਨ ਵੀ ਇਸ ਡੋਰ ਕਰਕੇ ਚਲੀ ਗਈ ਹੈ ਤੇ ਲੋਕਾਂ ਨੂੰ ਜ਼ਰੂਰ ਖੁਦ ਸੁਚੇਤ ਹੋਣ ਦੀ ਲੋੜ ਹੈ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਲੋੜ ਹੈ।
ਤਾਂ ਜੋ ਇਹ ਡੋਰ ਬੰਦ ਹੋਵੇ ਔਰ ਦੂਸਰੀ ਡੋਰ ਦਾ ਪ੍ਰਚਲਨ ਹੋਵੇ ਤੇ ਆਪਣਾ ਤਿਉਹਾਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਤੇ ਸਾਡੀ ਫਾਸਟਵੇ ਟੀਮ ਵੱਲੋਂ ਵੀ ਇਸ ਲੋਹੜੀ ਦੇ ਸ਼ੁਭ ਮੌਕੇ ਦੀਆਂ ਲੱਖ ਲੱਖ ਵਧਾਈਆਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਏਆਈਜੀ ਜਗਜੀਤ ਸਿੰਘ ਵਾਲੀਆ ਦੇ ਮਾਤਾ ਜੀ ਸਰਦਾਰਨੀ ਰਾਜਿੰਦਰ ਕੌਰ ਵਾਲੀਆ, ਜੋ ਕਿ ਬੀਤੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ, ਉਹਨਾਂ ਦੇ ਨਿਮਿਤ ਭੋਗ ਅਤੇ ਅੰਤਿਮ ਅਰਦਾਸ ਗੁਰਦੁਆਰਾ ਛੇਵੀਂ ਪਾਤਸ਼ਾਹੀ, ਬੀ ਬਲਾਕ, ਰਣਜੀਤ ਐਵਨਿਊ ਵਿਖੇ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਡੀਆਈਜੀ ਨਰਿੰਦਰ ਭਾਰਗਵ, ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਫਾਸਟਵੇ ਅਤੇ ਨੈਟ ਪਲੱਸ ਦੇ ਆਪਰੇਸ਼ਨ ਹੈੱਡ ਸਰਦਾਰ ਸਰਬਜੀਤ ਸਿੰਘ ਰਾਜੂ, ਫਾਸਟਵੇ ਅਤੇ ਨੈਟ ਪਲੱਸ ਦੇ ਸਰਦਾਰ ਸੁਖਅਮਰਿਤ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਦੱਖਣੀ ਤੋਂ ਇੰਚਾਰਜ ਤਲਬੀਰ ਸਿੰਘ ਗਿੱਲ, ਚੀਫ ਖਾਲਸਾ ਦੀਵਾਨ ਦੇ ਮੀਤ ਪ੍ਰਧਾਨ ਜਗਜੀਤ ਸਿੰਘ ਬੰਟੀ, ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ, ਸਾਬਕਾ ਕੌਂਸਲਰ ਵਿਕਾਸ ਸੋਨੀ, ਪੰਜਾਬੀ ਸੂਫੀ ਗਾਇਕ ਲਖਵਿੰਦਰ ਵਡਾਲੀ, ਸੰਦੀਪ ਸਿੱਪੀ, ਐਲਫਾ ਇੰਟਰਨੈਸ਼ਨਲ ਸਿਟੀ ਤੋਂ ਰਾਜੇਸ਼ ਅਰੋੜਾ ਆਸ਼ੂ, ਡਾਕਟਰ ਅਵਤਾਰ ਸਿੰਘ, ਸਮਾਜ ਸੇਵਕ ਮਨਦੀਪ ਸਿੰਘ ਮੰਨਾ, ਤਹਿਸੀਲਦਾਰ ਪਰਮਪ੍ਰੀਤ ਸਿੰਘ ਗੁਰਾਇਆ, ਏਡੀਸੀਪੀ ਹਰਜੀਤ ਸਿੰਘ ਧਾਲੀਵਾਲ, ਏਡੀਸੀਪੀ ਅਮਨਦੀਪ ਕੌਰ, ਏਡੀਸੀਪੀ ਪਰਮਿੰਦਰ ਕੌਰ, ਬੀਜੇਪੀ ਨੇਤਾ ਕੇਵਲ ਕੁਮਾਰ, ਕੁਮਾਰ ਅਮਿਤ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ।
ਜਨਮ ਅਕਾਜ ਰੇ, ਜਨਮ ਅਕਾਜ ਰੇ, ਬੀਤ ਜੈ ਬੀਤ ਜੈ, ਜਨਮ ਅਕਾਜ ਰੇ, ਬੀਤ ਜੈ ਬੀਤ ਜੈ, ਜਨਮ ਅਕਾਜ ਰੇ। ਨਿਸ ਦਿਨ ਸੁਨ ਕੇ ਕੁਰਾਨ, ਨਿਸ ਦਿਨ ਸੁਨ ਕੇ ਕੁਰਾਨੀ, ਤਹਿਕੀਕ ਦਿਲਦਾਨੀ, ਤਹਿਕੀਕ ਦਿਲਦਾਨੀ, ਦੁਨੀਆ ਮਕਾਮੇ ਫਾਨੀ, ਦੁਨੀਆ ਮਕਾਮੇ ਫਾਨੀ। ਬੀਤ ਜੈ ਬੀਤ ਜੈ, ਜਨਮ ਅਕਾਜ ਰੇ, ਬੀਤ ਜੈ ਬੀਤ ਜੈ ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਬਲਾਕ ਅਟਾਰੀ ਵਿਖੇ ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਕਿਹਾ ਗਿਆ ਕਿ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ ਵਾਲੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਨਗਰ ਨਿਗਮ ਅੰਮ੍ਰਿਤਸਰ ਦੇ ਸਮਾਰਟ ਸਿਟੀ ਪ੍ਰੋਜੈਕਟ ਹੇਠ ਰਾਹੀ ਸਕੀਮ ਚਲਾਈ ਗਈ ਸੀ, ਜੋ ਕਿ ਕਾਮਯਾਬ ਰਹੀ। ਸਕੀਮ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਖਤਮ ਹੋਣੀ ਸੀ, ਪਰ ਇਸ ਨੂੰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਵਧਾ ਦਿੱਤਾ ਗਿਆ ਹੈ। ਇਸ ਸਕੀਮ ਤਹਿਤ ਡੀਜ਼ਲ ਆਟੋ ਨੂੰ ਈ ਆਟੋ ਵਿੱਚ ਬਦਲਣ ਦਾ ਸੁਝਾਅ ਸੀ ਅਤੇ ਸਬਸਿਡੀ ਦਿੱਤੀ ਗਈ ਸੀ। ਕੁਝ ਸਮਾਂ ਪਹਿਲਾਂ ਅਸੀਂ B R T S ਸਟੇਸ਼ਨਾਂ ਦੇ ਨਜ਼ਦੀਕ ਟਾਇਲ ਵਰਕ ਹੁੰਦਾ ਵਿਖਾਇਆ ਸੀ, ਜੋ ਕਿ ਸੜਕ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਕੀਤਾ ਗਿਆ ਹੈ। ਰਾਹੀ ਪ੍ਰੋਜੈਕਟ ਵੱਲੋਂ ਇੱਕ ਅਫਸਰ ਨੇ ਵਿਸਥਾਰ ਨਾਲ ਦੋਨੋਂ ਗੱਲਾਂ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਕਿ ਜਿਹੜਾ ਅੰਮ੍ਰਿਤਸਰ ਸਮਾਰਟ ਸਿਟੀ ਦੇ ਅਧੀਨ ਰਾਹੀ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਸਾਡੀ ਜਿਹੜੀ ਸਕੀਮ ਹੈਗੀ ਹੈ, ਉਹ ਹੈਗੀ ਹੈ ਪੁਰਾਣੇ ਡੀਜ਼ਲ ਆਟੋ ਦੀ ਥਾਂ 'ਤੇ ਈ ਆਟੋ ਸ਼ਹਿਰ ਵਿੱਚ ਚੱਲਣ, ਤਾਂ ਕਿ ਸ਼ਹਿਰ ਦਾ ਵਾਤਾਵਰਨ ਸਾਫ਼ ਸੁਥਰਾ ਹੋਵੇ, ਪੋਲੂਸ਼ਨ ਫਰੀ ਹੋਵੇ, ਨੋਇਜ਼ ਜਿਹੜੀ ਪੋਲੂਸ਼ਨ ਹੁੰਦੀ ਹੈ, ਏਅਰ ਪੋਲੂਸ਼ਨ ਹੁੰਦੀ ਹੈ, ਉਹ ਖਤਮ ਕੀਤੀ ਜਾਵੇ, ਕਿਉਂਕਿ ਇਹ ਗੁਰੂ ਨਗਰੀ ਹੈ ਜਿੱਥੇ ਲੱਖਾਂ ਯਾਤਰੀ ਰੋਜ਼ ਧਾਰਮਿਕ ਅਤੇ ਇਤਿਹਾਸਿਕ ਸਥਾਨਾਂ ਦੇ ਦਰਸ਼ਨਾਂ ਲਈ ਆਉਂਦੇ ਨੇ। ਵਪਾਰੀ ਵਰਗ ਆਉਂਦਾ ਵਾ, ਇੱਥੇ ਕਾਰੋਬਾਰ ਕਰਨ ਵਾਸਤੇ ਆਉਂਦਾ ਵਾ, ਲੇਕਿਨ ਜਿਹੜੇ ਸਾਡੇ ਆਟੋ ਚੱਲਦੇ ਆ, ਉਹਨਾਂ ਦਾ ਖੱਪ ਰੌਲਾ ਇੰਨਾ ਹੁੰਦਾ, ਉਹਨਾਂ ਦਾ ਧੂੰਆਂ ਡੀਜ਼ਲ ਦਾ ਇੰਨਾ ਹੁੰਦਾ, ਉਹਦੇ ਕਰਕੇ ਅਫੈਕਟ ਹੁੰਦਾ। ਲੇਕਿਨ ਜਿਹੜਾ ਈ ਆਟੋ ਪ੍ਰੋਜੈਕਟ ਹੈਗਾ ਸਾਡਾ ਰਾਹੀ ਦਾ, ਇਹਦੇ ਵਿੱਚ ਸਰਕਾਰ ਵੱਲੋਂ ਇੱਕ ਫੈਸਿਲਿਟੀ ਦਿੱਤੀ ਗਈ ਆ। ਇਹਦੇ 'ਚ ਹੈਗਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਸਬਸਿਡੀ ਹੈਗੀ ਆ, ਜਿਹੜਾ ਬੰਦਾ ਡੀਜ਼ਲ ਆਟੋ ਦੀ ਥਾਂ 'ਤੇ ਈ ਆਟੋ ਲੈਂਦਾ। ਉਸ ਤੋਂ ਇਲਾਵਾ ਹੋਰ ਜਿਹੜੀ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਹੈਗੀਆਂ ਨੇ, ਉਹਨਾਂ ਦੇ ਲਾਭ ਦਿੱਤੇ ਜਾਂਦੇ ਹਨ। ਅੱਜ ਤੱਕ ਜਿਹੜਾ ਇਹ ਪ੍ਰੋਜੈਕਟ ਹੈਗਾ, ਇਹਦੇ ਵਿੱਚ ਸੱਤ ਸੌ ਤੋਂ ਉੱਤੇ ਜਿਹੜੀਆਂ ਬੁਕਿੰਗਾਂ ਹੋ ਚੁੱਕੀਆਂ ਨੇ, ਛੇ ਸੌ ਕੁ ਦੇ ਕੋਲ ਡਿਲੀਵਰੀਆਂ ਹੋ ਚੁੱਕੀਆਂ ਨੇ। ਆਏ ਦਿਨ ਲੋਕਾਂ ਦੀਆਂ ਕੁਐਰੀਆਂ ਈ ਈ ਆਟੋ ਵਾਸਤੇ ਵੱਧਦੀਆਂ ਪਈਆਂ ਨੇ। ਆਏ ਦਿਨ ਜਿਹੜਾ ਲੋਕ ਇਹਦੀਆਂ ਬੁਕਿੰਗਾਂ ਏਜੰਸੀਆਂ ਵਿੱਚ ਜਾ ਕੇ ਕਰਾ ਰਹੀਆਂ ਨੇ। ਸਾਡੇ ਕੋਲ ਇਸ ਵੇਲੇ ਚਾਰ ਏਜੰਸੀਆਂ ਨੇ, ਕੰਪਨੀਆਂ ਨੇ, ਜਿਹੜੀਆਂ ਈ ਆਟੋ ਵੇਚਦੀ ਵੇਚ ਰਹੀ, ਜਿਹਦੇ ਵਿੱਚ ਅਤੁਲ ਹੈ, ਪਿਆਜੋ ਹੈ, ਤੁਹਾਡਾ ਹੋ ਗਿਆ ਮਹਿੰਦਰਾ ਹੈ ਐਂਡ ਬਜਾਜ ਹੈ। ਇਸ ਤੋਂ ਇਲਾਵਾ ਹੋਰ ਵੀ ਦੋ ਕੰਪਨੀਆਂ ਜਿਹੜੀਆਂ ਇੰਪੈਨਲ ਹੋਣ ਜਾ ਰਹੀਆਂ ਨੇ, ਜਿਹੜੀਆਂ ਆਪਣਾ ਈ ਆਟੋ ਸ਼ਹਿਰ ਵਿੱਚ ਲੈ ਕੇ ਆਉਣਗੀਆਂ। ਪਹਿਲਾਂ ਸਰਕਾਰ ਦੀ ਸਕੀਮ ਹੈਗੀ ਸੀ ਵੀ ਜਿਹੜਾ ਲੋਕ ਆਟੋ 'ਤੇ ਲੈਂਦੇ ਪਏ ਨੇ ਅਤੇ ਜਿਹੜੀ ਸਬਸਿਡੀ ਦੀ ਸਕੀਮ ਹੈਗੀ ਹੈ, ਉਹ ਇਕੱਤੀ ਦਸੰਬਰ ਤੱਕ ਖਤਮ ਕਰ ਦਿੱਤੀ ਜਾਵੇ, ਜਿਹਦਾ ਅਸੀਂ ਵਾਈਡ ਸਪਰੈਡ ਐਡਵਰਟਾਈਜ਼ਮੈਂਟ ਵੀ ਕੀਤਾ ਸੀ ਅਤੇ ਲੋਕਾਂ ਨੇ ਬੁਕਿੰਗਾਂ ਵੀ ਕਰਾਈਆਂ ਡੀਜ਼ਲ ਆਟੋ ਵਾਲਿਆਂ ਨੇ। ਲੇਕਿਨ ਸਰਕਾਰ ਨੇ ਇਹ ਆਟੋ ਵਾਲਿਆਂ ਦਾ ਰੁਝਾਨ ਨੂੰ ਦੇਖਦੇ ਹੋਏ ਇਹ ਜਿਹੜੀ ਸਬਸਿਡੀ ਦੀ ਸਕੀਮ ਹੈਗੀ ਹੈ, ਇਕੱਤੀ ਮਾਰਚ ਤੱਕ ਵਧਾ ਦਿੱਤੀ ਹੈ। ਲੇਕਿਨ ਇਕੱਤੀ ਮਾਰਚ ਨੂੰ ਵੀ ਹੁਣ ਮੇਰਾ ਖਿਆਲ ਹੈ ਢਾਈ ਕੁ ਮਹੀਨੇ ਰਹਿ ਗਏ ਨੇ। ਇਹ ਸਕੀਮ ਸਿਰਫ ਈ ਆਟੋ ਵਾਸਤੇ ਹੀ ਹੈ, ਹੋਰ ਕਿਸੇ ਚੀਜ਼ ਵਾਸਤੇ ਨਹੀਂ ਹੈ। ਇਹ ਮੈਂ ਸਾਰੇ ਡੀਜ਼ਲ ਆਟੋ ਡਰਾਈਵਰਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਸਬਸਿਡੀ ਦੀ ਸਕੀਮ ਹੈ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ, ਕਿਉਂਕਿ ਇਕੱਤੀ ਮਾਰਚ ਤੋਂ ਬਾਅਦ ਜੇ ਸਬਸਿਡੀ ਬੰਦ ਹੋ ਗਈ, ਈ ਆਟੋ ਤਾਂ ਫਿਰ ਵੀ ਵਿਕਣੇ ਹੈ ਅਤੇ ਈ ਆਟੋ ਚਲਾਉਣੇ ਹੀ ਪੈਣੇ ਹੈ, ਕਿਉਂਕਿ ਸਰਕਾਰ ਦੀ ਜਿਹੜੀ ਪਾਲਿਸੀ ਹੈ ਉਹ ਇਲੈਕਟ੍ਰਿਕ ਆਟੋ ਨੂੰ ਚਲਾਉਣ ਦੀ, ਇਲੈਕਟ੍ਰਿਕ ਵਹੀਕਲ ਨੂੰ ਚਲਾਉਣ ਦੀ, ਉਹਨਾਂ ਨੂੰ ਪ੍ਰਮੋਟ ਕਰਨ ਦੀ ਹੈਗੀ ਹੈ। ਅਤੇ ਡੀਜ਼ਲ ਆਟੋ ਭਰਾਵਾਂ ਨੂੰ ਬੇਨਤੀ ਹੈਗੀ ਹੈ ਕਿ ਇੱਕ ਲੱਖ ਚਾਲੀ ਹਜ਼ਾਰ ਦੀ ਸ ਕੈਸ਼ ਸਬਸਿਡੀ ਦਾ ਫਾਇਦਾ ਉਠਾਉਣ ਅਤੇ ਵੱਧ ਤੋਂ ਵੱਧ ਜਿਹੜਾ ਹੈ ਡੀਜ਼ਲ ਆਟੋ ਦੀ ਥਾਂ ਦੇ ਉੱਤੇ ਈ ਆਟੋ ਲੈਣ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਬਹੁਤ ਹੀ ਵਧੀਆ ਸਕੀਮ ਨਿਕਲੀ ਸੀ ਕਾਰਪੋਰੇਸ਼ਨ ਵੱਲੋਂ, ਉਹ ਸੀ ਰਾਹੀ ਸਕੀਮ, ਜਿਹਦੇ ਵਿੱਚ ਕਿ ਡੀਜ਼ਲ ਆਟੋ ਹੈ ਉਹ ਕਨਵਰਟ ਹੋ ਰਹੇ ਨੇ ਈ ਆਟੋ ਦੇ ਵਿੱਚ। ਇਕੱਤੀ ਦਸੰਬਰ ਲਾਸਟ ਡੇਟ ਸੀ ਇਹਨਾਂ ਦੀ ਤੇਈ ਦੀ ਸਬਸਿਡੀ ਵਾਸਤੇ, ਲੇਕਿਨ ਉਹ ਜਿਵੇਂ ਤੁਸੀਂ ਸੁਣਿਆ ਹੈ, ਉਸ ਡੇਟ ਨੂੰ ਅੱਗੇ ਐਕਸਟੈਂਡ ਕਰ ਦਿੱਤਾ ਗਿਆ ਹੈ ਔਰ ਚੌਵੀ ਦੀ ਜਿਹੜੀ ਮਾਰਚ ਇਕੱਤੀ ਹੈ, ਉਹ ਡੇਟ ਹੁਣ ਹੈਗੀ ਹੈ ਸਬਸਿਡੀ ਵਗੈਰਾ ਅਵੇਲ ਕਰਨ ਦੀ। ਵੇਖਣ ਵਿੱਚ ਆਇਆ ਕਿ ਆਫਿਸ ਦੇ ਵਿੱਚ ਆ ਰਹੇ ਨੇ ਲੋਕੀ, ਪਤਾ ਕਰਦੇ ਪਏ ਨੇ ਔਰ ਏਜੰਸੀਜ਼ ਦੇ ਉੱਤੇ ਵੀ ਜਿਵੇਂ ਕਿ ਤੁਸੀਂ ਸੁਣਿਆ ਕਿ ਰਸ਼ ਹੈਗਾ ਬੁਕਿੰਗਸ ਦਾ ਔਰ ਗੱਡੀਆਂ ਲੈਣ ਦਾ। ਵਧੀਆ ਇਨਵਾਇਰਨਮੈਂਟ ਬਣ ਜਾਏਗਾ, ਵਧੀਆ ਸਾਊਂਡ ਜਿਹੜੀ ਹੈਗੀ ਹੈ ਹੋ ਜਾਏਗੀ ਸ਼ਹਿਰ ਦੀ, ਕਿਉਂਕਿ ਐਟਮੋਸਫੀਅਰ ਜਿਹੜਾ ਹੈਗਾ ਉਹ ਏਅਰ ਪੋਲਿਊਸ਼ਨ ਔਰ ਨੋਇਸ ਪੋਲਿਊਸ਼ਨ ਦੋਨਾਂ ਤੋਂ ਇਹ ਚੀਜ਼ ਬਚਾ ਦੇਗੀ ਉਹਦਾ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, Amritsar।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਘਰਿੰਡਾ ਵੱਲੋਂ ਵੱਖ-ਵੱਖ ਮੁਕੱਦਮਿਆਂ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਬਾਈ ਜਨਵਰੀ ਦੇ ਦਿਨ ਨੂੰ ਲੋਕ ਦੀਵਾਲੀ ਵਾਂਗ ਹੀ ਮਨਾਉਣ, ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਕੀਤੀ ਲੋਕਾਂ ਨੂੰ ਅਪੀਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਿੰਦੂ ਧਰਮ ਦੇ ਲੋਕਾਂ ਦਾ ਰਾਮ ਮੰਦਿਰ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਬਾਈ ਜਨਵਰੀ ਨੂੰ ਅਯੋਧਿਆ ਵਿਖੇ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਹਿੰਦੂ ਭਾਈਚਾਰੇ ਦੇ ਲੋਕਾਂ 'ਚ ਕਾਫੀ ਉਤਸ਼ਾਹ ਅਤੇ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਇਸ ਮੌਕੇ ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਚੇਅਰਮੈਨ ਰਾਕੇਸ਼ ਸ਼ਰਮਾ ਨੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਬਾਈ ਜਨਵਰੀ ਦੀ ਰਾਤ ਸਾਰੇ ਲੋਕ ਆਪਣੇ ਘਰਾਂ ਦੇ ਬਾਹਰ ਦੀਵੇ ਜਗਾਉਣ ਅਤੇ ਇਸ ਸ਼ੁਭ ਦਿਨ ਨੂੰ ਦੀਵਾਲੀ ਵਾਂਗ ਹੀ ਉਤਸ਼ਾਹ ਨਾਲ ਮਨਾਇਆ ਜਾਵੇ।
भगवान श्री रामचंद्र जी की प्राण प्रतिष्ठा समारोह जो बाईस जनवरी को हो रहा है, उसके लिए दुर्गियाना कमेटी के कार्यकर्ता सदस्य बहुत बड़ी संख्या में अयोध्या जी में लंगर सेवा के लिए जा रहे हैं, कुछ चले गए हैं। और हमारा एक ही कहना है कि पाँच सौ वर्ष के बाबरी जुल्मों के बाद हम लोग साढ़े तीन लाख से ज़्यादा कुर्बानियाँ देकर और मुलायम सिंह के समय भी कार सेवक गोलियां खाकर जो तपस्या करते रहे, उसका आज ये सुखद परिणाम हमारे सामने है कि हमारा मंदिर भव्य मंदिर बन के तैयार हो गया है।
छोटे बड़े बच्चे, जैसे बच्चे छोटे छोटे पटाखे चलाते हैं दिवाली के दिन, आज इसको दिवाली मनाएं। हर घर के आगे दीपकों की लड़ियां ही हो।
ਦੁਰਗਿਆਣਾ ਕਮੇਟੀ ਵੱਲੋਂ ਚੌਦਾਂ ਜਨਵਰੀ ਤੋਂ ਸੰਗਰਾਂਦ ਵਾਲੇ ਦਿਨ ਤੋਂ ਲੈ ਕੇ ਅਠਾਈ ਫਰਵਰੀ ਤੱਕ ਲੰਗਰ ਚੱਲੇਗਾ। ਜੇ ਹੋਰ ਵੀ ਉੱਥੇ ਈਸ਼ਵਰ ਦੀ ਕਿਰਪਾ ਨਾਲ ਲੋੜ ਹੋਏਗੀ ਤੇ ਜ਼ਰੂਰ ਚੱਲੇਗਾ। ਬਾਕੀ ਲੰਗਰ ਦਾ ਸਮਾਨ ਜਾ ਚੁੱਕਾ, ਜੱਥਾ ਵੀ ਜਾ ਚੁੱਕਾ ਹੈ, ਸੇਵਾਦਾਰ ਵੀ ਚਲਾ ਗਏ। ਵਾਰੀ ਵਾਰ ਸੇ ਦਸ ਦਸ ਦਿਨ ਬਾਅਦ ਸਾਰੇ ਸੇਵਾਦਾਰ ਜਾਣਗੇ। ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਜਿਹੜੇ ਉੱਥੇ ਜਾਣ, ਉੱਥੇ ਪ੍ਰਸ਼ਾਦ ਜ਼ਰੂਰ ਖਾਣ। ਇਹ ਲੰਗਰ ਦਾ ਹੈਗਾ ਕਿ ਇੱਕ ਨੰਬਰ ਤੇ ਹੈ। ਇਹ ਜ਼ਿਆਦਾਤਰ ਸਾਧੂ ਸੰਤਾਂ ਦੀ ਸੇਵਾ ਵਾਸਤੇ ਆ ਲੰਗਰ ਲੱਗਾ, ਆਮ ਲੋਕਾਂ ਵਾਸਤੇ ਵੀ ਹੈ, ਪਰ ਸਾਨੂੰ ਜ਼ਿਆਦਾ ਸੇਵਾ ਸਾਧੂ ਸੰਤਾਂ ਦੀ ਮਿਲੀ।
ਜੋ ਕਦੇ ਨਹੀਂ ਹੋਇਆ, ਕਦੇ ਸੋਚਿਆ ਨਹੀਂ ਗਿਆ, ਅੱਜ ਮੋਦੀ ਸਰਕਾਰ ਨੇ ਉਹ ਕੁਝ ਕਰਕੇ ਦਿਖਾਤਾ ਹੈ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਹੋਣੀ। ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਦਾ ਮੰਦਿਰ ਜੋ ਕਿ ਬਣ ਕੇ ਬਿਲਕੁਲ ਤਿਆਰ ਹੈ ਤੇ ਬਾਈ ਜਨਵਰੀ ਨੂੰ ਜਿਹਦਾ ਸ਼ੁਭ ਆਰੰਭ ਕੀਤਾ ਜਾਣਾ ਹੈ, ਉਸ ਸਬੰਧ ਦੇ ਵਿੱਚ ਜਿੱਥੇ ਦੇਸ਼ ਭਰ ਦੇ ਵਿੱਚ ਭਾਰੀ ਖੁਸ਼ੀਆਂ ਦਾ ਜਿਹੜਾ ਮਾਹੌਲ ਬਣਿਆ ਪਿਆ ਹੈ ਔਰ ਅਦਭੁਤ ਜਿਹੜਾ ਨਜ਼ਾਰਾ ਹੈ ਜਿਹੜਾ ਦੇਖਣ ਨੂੰ ਮਿਲਣਾ ਹੈ, ਤੇ ਲੋਕਾਂ ਨੂੰ ਮੰਦਿਰ ਕਮੇਟੀ ਸ਼੍ਰੀ ਦੁਰਗਿਆਣਾ ਤੀਰਥ ਵੱਲੋਂ ਇੱਕੋ ਸੁਨੇਹਾ ਦਿੱਤਾ ਗਿਆ ਕਿ ਸ਼੍ਰੀ ਰਾਮਚੰਦਰ ਜੀ ਆਪਣੀ ਜੀਵਨੀ ਦੇ ਵਿੱਚ ਚੌਦਾਂ ਸਾਲ ਲਈ ਬਨਵਾਸ ਗਏ ਸੀ, ਪਰ ਅੱਜ ਉਹਨਾਂ ਦਾ ਜਿਹੜਾ ਮੰਦਿਰ ਬਣਿਆ ਪੂਰੇ ਪੰਜ ਸੌ ਸਾਲਾਂ ਦੇ ਬਨਵਾਸ ਤੋਂ ਬਾਅਦ ਅੱਜ ਉਹ ਮੰਦਿਰ ਦਾ ਪੂਰਾ ਨਿਰਮਾਣ ਹੋਇਆ ਤੇ ਲੋਕਾਂ ਨੂੰ ਆਪਣੇ ਘਰ 'ਚ ਦੀਵਾਲੀ ਵਾਲਾ ਮਾਹੌਲ ਪੂਰਾ ਬਣਾਉਣ ਦੀ ਲੋੜ ਹੈ, ਦੀਪਮਾਲਾ ਕਰਨ ਦੀ ਲੋੜ ਹੈ, ਤਾਂ ਜੋ ਸ਼੍ਰੀ ਰਾਮਚੰਦਰ ਮਹਾਰਾਜ ਜੀ ਦਾ ਸਾਰਿਆਂ ਨੂੰ ਆਸ਼ੀਰਵਾਦ ਪ੍ਰਾਪਤ ਹੋਵੇ। ਤੇ ਸਾਡੀ ਫਾਸਟਵੇ ਟੀਮ ਵੱਲੋਂ ਵੀ ਇਸ ਅਯੋਧਿਆ ਵਿੱਚ ਬਣੇ ਸ਼੍ਰੀ ਰਾਮ ਲੱਲਾ ਦੇ ਮੰਦਿਰ ਦੀਆਂ ਲੱਖ ਲੱਖ ਵਧਾਈਆਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਮੰਦਿਰ ਬਣਨ ਅਤੇ ਬਾਈ ਜਨਵਰੀ ਨੂੰ ਹੋ ਰਹੇ ਸ਼੍ਰੀ ਰਾਮ ਮੰਦਿਰ ਦੇ ਸ਼ੁਭ ਆਰੰਭ ਦੀ ਖੁਸ਼ੀ ਵਿੱਚ ਸੋਲਾਂ ਸਾਲਾਂ ਦੀ ਲੜਕੀ ਦੀਕਸ਼ਾ ਸ਼ਰਮਾ ਵੱਲੋਂ ਸ਼੍ਰੀ ਰਾਮ ਲਲਾ ਜੀ ਆਏ ਹੈ ਨਾਮ ਦਾ ਭਜਨ ਰਿਲੀਜ਼ ਕੀਤਾ ਗਿਆ। ਇਸ ਮੌਕੇ ਸ਼੍ਰੀ ਲక్ష్ਮੀਕਾਂਤਾ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
और जैसे कि आप सबको पता है कि बाईस जनवरी दो हज़ार चौबीस को हमारे श्री राम जी भव्य महल में आ रहे हैं और जैसे कि आप सबको पता है कि अयोध्या मंदिर का निर्माण है, तो उसी उपलक्ष्य पे मेरा एक नया भजन आया है जो कि आज ग्यारह जनवरी को ही रिलीज़ हुआ है, जिसका नाम है राम लला जी आए हैं। वो यूट्यूब पे दीक्षा शर्मा म्यूज़िक के चैनल पे आज ही रिलीज़ हुआ है। आज मैं दुर्गियाना मंदिर में आई हूँ और श्री लक्ष्मीकांत चावला जी ने मेरा भजन रिलीज़ किया है और मुझे बहुत खुशी है। और मैं सभी से निवेदन करना चाहूँगी कि सारे मेरा भजन ज़्यादा से ज़्यादा शेयर करें और अपना आशीर्वाद बनाए रखें।
ਹਿਮਾਚਲ ਦੇ ਵਿੱਚ ਬਾਲ ਕੇਸਰੀ ਕੁਸ਼ਤੀਆਂ ਦੇ ਵਿੱਚ ਅਨਮੋਲ ਪਹਿਲਵਾਨ ਪੱਠਾ ਫੌਜੀ ਪਹਿਲਵਾਨ ਨੇ ਅੰਮ੍ਰਿਤਸਰ ਦਾ ਨਾਮ ਰੌਸ਼ਨ ਕੀਤਾ। ਇਸ ਮੌਕੇ ਤੇ ਅੰਮ੍ਰਿਤਸਰ ਅਖਾੜਾ ਬਗੀਚੀ ਰਾਜੀਵ ਗਾਂਧੀ ਨਗਰ ਵਿਖੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਸ਼ਿੰਦਾ ਹਵੇਲੀ ਵਾਲਾ, ਬਾਬਾ ਨਿਸ਼ਾਨ ਸਿੰਘ ਖਾਲਸਾ, ਕਰਨ ਪਹਿਲਵਾਨ, ਲੁਭਾਇਆ ਪਹਿਲਵਾਨ, ਭੋਲੂ ਪਹਿਲਵਾਨ ਸਮੇਤ ਵੱਡੀ ਗਿਣਤੀ ਵਿੱਚ ਪਹਿਲਵਾਨਾਂ ਨੇ ਹਾਜ਼ਰੀ ਭਰੀ।
ਸਨਮਾਨਿਤ ਤਾਂ ਦੇਖੋ ਜੀ, ਇਹ ਪੰਜਾਬ ਵੱਲੋਂ ਕੀਤਾ ਗਿਆ ਸੀ ਮੁੰਡਾ। ਅੱਜ ਜਿਹੜਾ ਮਾਨ ਸਨਮਾਨ ਸਾਰੇ ਅਖਾੜਿਆਂ ਦੇ ਉਹਦੇ ਸਹਿਯੋਗੀ, ਉਹਦੇ ਗੁਰ ਭਾਈ, ਉਹਦੇ ਜਿੰਨੇ ਵੀ ਚਾਹਵਾਨ ਨੇ, ਉਹਨਾਂ ਵੱਲੋਂ ਇਹਨੂੰ ਸਨਮਾਨਿਤ ਕੀਤਾ ਗਿਆ ਹੈ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅਨਮੋਲ ਜਿੱਤ ਕੇ ਆਇਆ, ਜਿਹੜਾ ਬਾਲ ਕੇਸਰੀ ਬਣਿਆ ਭਲਵਾਨ, ਬਹੁਤ ਵਧੀਆ ਘੁਲਦਾ। ਅਸੀਂ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਨਸ਼ੇ ਛੱਡ ਕੇ ਭਲਵਾਨੀ ਵਾਲੇ ਪਾਸੇ ਆਓ, ਬਹੁਤ ਵਧੀਆ ਸਿਹਤ ਬਣਾਓ ਆਪਣੀ, ਕਿ ਫੌਜੀ ਭਲਵਾਨ ਦਾ ਚੇਲਾ ਬਹੁਤ ਵਧੀਆ ਟ੍ਰੇਨਿੰਗ ਦਿੰਦਾ ਫੌਜੀ ਭਲਵਾਨ, ਅਤੇ ਸਾਰੇ ਇਹਦੇ ਅਖਾੜੇ ਆਉਣ ਅਤੇ ਵਧੀਆ ਤਰੱਕੀ ਬਖਸ਼ਣ ਆਪਣੀ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਉਣੱਤਰਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਆਨੰਦ ਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਹਨ। ਗਿਆਰਾਂ ਜਨਵਰੀ ਨੂੰ ਪ੍ਰਭਾਤ ਫੇਰੀ ਦਾ ਸਵਾਗਤ ਤਹਿਸੀਲਪੁਰਾ ਇਲਾਕੇ ਤੋਂ ਕੀਤਾ ਗਿਆ। ਇਸ ਮੌਕੇ ਸਨੀ ਭਾਟੀਆ, ਸੁਭਾਸ਼ ਭਾਟੀਆ ਨੇ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ। ਸਰਬ ਧਰਮ ਲੰਗਰ ਸੇਵਾ ਸੁਸਾਇਟੀ ਵੱਲੋਂ ਗੋਪਾਲ ਨਗਰ ਮਜੀਠਾ ਰੋਡ ਵੱਲੋਂ ਮੱਸਿਆ ਦੇ ਸੰਬੰਧ ਵਿੱਚ ਮਹੀਨਾਵਾਰ ਲੰਗਰ ਲਗਾਇਆ ਗਿਆ। ਇਸ ਮੌਕੇ ਦੇਸਰਾਜ ਸੋਈ, ਸੰਜੀਵ ਸ਼ਰਮਾ, ਯਸ਼ਪਾਲ ਖੰਨਾ, ਵਿਜੇ ਖੰਨਾ, ਕਿਰਪਾਲ ਸਿੰਘ, ਬਚਨ ਲਾਲ ਅਤੇ ਰਮਿੰਦਰ ਰੋਮੀ ਵੀ ਮੌਜੂਦ ਸਨ। ਵੱਡੀ ਗਿਣਤੀ ਵਿੱਚ ਸੰਗਤ ਨੇ ਲੰਗਰ ਛਕਿਆ। ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਉਦਘਾਟਨ ਸਮਾਗਮ ਦੇ ਸੰਬੰਧ ਵਿੱਚ ਅਖੰਡ ਪਰਮਧਾਮ ਆਸ਼ਰਮ ਵੱਲੋਂ ਸ਼ਿਵਾਲਾ ਰੋਡ ਤੋਂ ਵੀਹ ਜਨਵਰੀ ਨੂੰ ਸਵੇਰੇ ਨੌਂ ਵਜੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਮੰਦਿਰ ਮਾਤਾ ਕੌਸ਼ਲਿਆ ਦੇਵੀ ਜੀ ਜਾਮੁਨ ਵਾਲੀ ਸੜਕ ਵਿਖੇ ਸੰਪੰਨ ਹੋਵੇਗੀ। ਸੰਗਤਾਂ ਨੂੰ ਉੱਥੇ ਪਹੁੰਚਣ ਦੀ ਅਪੀਲ ਕੀਤੀ ਗਈ। Delhi Rajasthan transport company limited ਅਤੇ ਦ Amritsar welfare transport association ਦੇ ਪ੍ਰਧਾਨ ਕੇਦਾਰ ਬੂਬ ਵੱਲੋਂ ਨਵੇਂ ਸਾਲ ਦੇ ਸੰਬੰਧ ਵਿੱਚ ਟਰਾਂਸਪੋਰਟ ਨਗਰ ਵਿਖੇ ਚਾਹ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਰਾਜੇਸ਼ ਪੁਰੀ, ਮੁਕੇਸ਼ ਵੋਹਰਾ, ਅਮਨ ਸ਼ਰਮਾ, ਵਿਸ਼ਾਲ ਪਾਰਕ, ਸੁਰਜੀਤ ਸ਼ਰਮਾ, ਸੁਰਿੰਦਰ ਬਿੱਲਾ, ਰੇਸ਼ਮ ਸਿੰਘ, ਦੀਪਕ ਕੁਮਾਰ, ਸੁਰੇਸ਼ ਕੁਮਾਰ ਵੀ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਪੁਲਿਸ ਤਰਨਤਾਰਨ ਵੱਲੋਂ ਨਾਕਾਬੰਦੀ ਦੌਰਾਨ ਬਰਾਮਦ ਕੀਤੀ ਗਈ ਇੱਕ ਕਿਲੋ ਚਾਰ ਸੌ ਪੈਂਹਠ ਗ੍ਰਾਮ ਹੈਰੋਇਨ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਪੋਲਿੰਗ ਬੂਥ ਦਾ ਕੀਤਾ ਦੌਰਾ। ਸੀਜੀਐਮ ਪ੍ਰਤਿਮਾ ਅਰੋੜਾ ਵੱਲੋਂ ਵੰਡੇ ਗਏ ਲੋੜਵੰਦਾਂ ਵਿੱਚ ਕੰਬਲ।
ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।